ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਲਾ, ਗੋਡ, ਵਾਹਿਗੁਰੂ ਰਾਮ ਦੀ ਕਿਰਪਾ ਆਪ ਸਭ ਤੇ ਬਣੀ ਰਹੇ। ਅੱਜ ਆਪਾਂ ਬਣਾਇਆ ਸਾਗ, ਬਹੁਤ ਹੀ ਟੇਸਟੀ, ਨਾਲ ਬਣਾਈ makki di roti. ਸਾਗ ਆਪਾਂ ਬਣਾਇਆ ਕਿੱਦਾਂ ਆ, ਆਓ ਦੇਖੀਏ। ਸਭ ਤੋਂ ਪਹਿਲਾਂ ਆਪਾਂ ਚੁੱਲ੍ਹੇ 'ਚ ਅੱਗ ਬਾਲ ਕੇ ਉੱਤੇ ਰੱਖਤਾ ਕੁੱਕਰ, ਵਿੱਚ ਪਾਤਾ 1.5 ਗਲਾਸ ਪਾਣੀ। ਦੋ ਛੋਟੇ ਛੋਟੇ ਫੁੱਲ ਲੈ ਲਏ ਆਪਾਂ ਪੱਤਾ ਗੋਭੀ ਦੇ, ਜਿਨ੍ਹਾਂ ਨੂੰ ਮੈਂ ਅੱਧਾ ਘੰਟਾ ਪਾਣੀ 'ਚ ਭਿਉਂ ਕੇ ਰੱਖਿਆ ਸੀ। ਫਿਰ ਆਪਾਂ ਲੈ ਲਿਆ ਬਾਥੂ ਤੇ ਇੱਕ ਹੈਗੀ ਇੱਟ ਸਿੱਟ। ਇਹ ਕੁਦਰਤੀ ਬੂਟੀ ਆ, ਇਹ ਆਪਣੇ ਖੇਤਾਂ 'ਚ ਆਮ ਹੀ ਮਿਲ ਜਾਂਦੀ ਆ। ਇਹਨੂੰ ਆਪਾਂ ਇੱਟ ਸਿੱਟ ਕਹਿੰਦੇ ਆ, ਹੋ ਸਕਦਾ ਤੁਸੀਂ ਕੁਝ ਹੋਰ ਕਹਿੰਦੇ ਹੋਵੋਗੇ। ਇਹਨਾਂ ਦਿਨਾਂ 'ਚ ਬਾਥੂ ਵੀ ਖੇਤਾਂ 'ਚ ਆਪਣੇ ਆਪ ਹੀ ਬਹੁਤ ਹੋ ਜਾਂਦਾ, ਆਪਾਂ ਆਪਣੇ ਖੇਤ 'ਚੋਂ ਹੀ ਲਿਆਏ ਆ। ਸਭ ਤੋਂ ਪਹਿਲਾਂ ਆਪਾਂ ਪੱਤਾ ਗੋਭੀ ਕੱਟ ਲੈਂਦੇ ਆ। ਚੌਪਿੰਗ ਟਰੇ ਤੇ ਆਪਾਂ ਬਰੀਕ ਬਰੀਕ ਕੱਟ ਲਈ ਆ। ਪਾਣੀ ਹੁਣ ਉਬਲ ਗਿਆ ਆ। ਕੱਟੀ ਹੋਈ ਪੱਤਾ ਗੋਭੀ ਆਪਾਂ ਪਾ ਦਿੰਦੇ ਆ ਕੁੱਕਰ 'ਚ, ਢੱਕ ਦਿੰਦੇ ਆ ਇਹਨੂੰ। ਹੁਣ ਆਪਾਂ ਕੱਟ ਲੈਂਦੇ ਆ ਬਾਥੂ ਬਰੀਕ ਬਰੀਕ। ਇਸੇ ਤਰ੍ਹਾਂ ਆਪਾਂ ਕੱਟ ਲਈ ਆ ਇੱਟ ਸਿੱਟ। ਇੱਧਰ ਆਪਾਂ ਗਰਮ ਪਾਣੀ 'ਚ ਭਿਉਂ ਕੇ ਰੱਖ ਲਿਆ ਲਸਣ, ਤਾਂ ਕਿ ਛਿੱਲਣ 'ਚ ਆਸਾਨੀ ਰਵੇ। ਹੁਣ ਆਪਾਂ ਕੱਟਿਆ ਹੈ ਬਾਥੂ ਤੇ ਇੱਟ ਸਿੱਟ ਕੁੱਕਰ 'ਚ ਪਾ ਦਿੰਦੇ ਆ ਤੇ 1 ਚਮਚ ਪਾਤਾ ਨਮਕ ਤੇ ਇਹਨੂੰ ਆਪਾਂ ਰੱਖ ਦਿੰਦੇ ਆ ਢੱਕ ਕੇ। ਇੱਧਰ ਆਪਾਂ ਲਸਣ ਛਿੱਲਿਆ ਤੇ ਹੁਣ ਆਪਾਂ ਨਮਕ ਤੇ ਲਸਣ ਸਿਰਫ ਪਾਇਆ ਇਹਦੇ 'ਚ ਤੇ ਕੁੱਕਰ ਕਰ ਦਿੰਨੇ ਬੰਦ। 20 ਮਿੰਟ ਤੱਕ ਪਕਾਉਣ ਤੋਂ ਬਾਅਦ ਆਪਾਂ ਕੁੱਕਰ ਨੂੰ ਚੁੱਲ੍ਹੇ ਤੋਂ ਲਾਹ ਲਿਆ। ਹੁਣ ਆਪਾਂ ਰੱਖ ਦਿੱਤਾ ਇੱਕ ਪੈਨ, ਉਹਦੇ ਵਿੱਚ ਪਾਤਾ ਦੇਸੀ ਘਿਓ। ਸਭ ਤੋਂ ਪਹਿਲਾਂ ਆਪਾਂ ਪਾ ਦਿੱਤਾ ਕੱਟਿਆ ਹੋਇਆ ਲਸਣ, ਇਹਨੂੰ ਆਪਾਂ ਕਰ ਲਵਾਂਗੇ ਹਲਕਾ ਬਰਾਊਨ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣੇ ਹੈਗੇ, ਸਿਰਫ ਹਲਕਾ ਜਿਹਾ ਭੁੰਨਾਂਗੇ ਤਾਂ ਕਿ ਇਹਦੀ ਮਿਠਾਸ ਹੈ ਜਿਹੜੀ ਸਾਗ 'ਚ ਬਣੀ ਰਵੇ। ਹੁਣ ਆਪਾਂ ਪਾਤੀਆਂ ਹਰੀਆਂ ਮਿਰਚਾਂ, ਇਹਨਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਮੱਕੀ ਦੇ ਆਟੇ ਦਾ ਸਾਗ 'ਚ ਪਾਉਂਦੇ ਹਾਂ ਆਲਣ। ਸਾਡੀ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਹੁਣ ਆਪਾਂ ਬਲੈਂਡਰ ਨਾਲ ਹਲਕਾ ਜਿਹਾ ਬਲੈਂਡ ਕਰ ਲਿਆ। ਹੁਣ ਆਪਾਂ ਜਿਹੜਾ ਤੜਕਾ ਬਣਾਇਆ ਸੀ, ਇਹ 'ਚ ਤੜਕਾ ਪਾਵਾਂਗੇ। ਤੜਕੇ ਦੇ ਵਿੱਚ ਮੈਂ ਅਦਰਕ ਯੂਜ਼ ਨਹੀਂ ਕੀਤਾ, ਤੁਸੀਂ ਚਾਹੋ ਤਾਂ ਇਹਨੂੰ ਯੂਜ਼ ਕਰ ਸਕਦੇ ਆ। ਸਾਗ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ, ਦੇਖਦੇ ਹੀ ਬਹੁਤ ਵਧੀਆ ਲੱਗ ਰਿਹਾ ਹੈ। ਆਲਣ ਪਾਉਣ ਤੋਂ ਬਾਅਦ 5 ਮਿੰਟ ਲਈ ਫਿਰ ਆਪਾਂ ਇਹਨੂੰ ਸੇਕ ਲਗਵਾ ਲਿਆ। ਹੁਣ ਆਪਾਂ ਬਣਾਉਂਦੇ ਆ makki di roti. ਸਾਗ ਨਾਲ makki di roti ਬਹੁਤ ਟੇਸਟੀ ਲੱਗਦੀ ਆ। ਆਪਾਂ ਇਹ ਰਾਤ ਦਾ ਖਾਣਾ ਬਣਾ ਰਹੇ ਆ, ਬਾਹਰ ਚੁੱਲ੍ਹੇ ਤੇ ਕਾਫੀ ਹਨੇਰਾ ਹੋ ਗਿਆ ਆ। ਤੁਸੀਂ ਗਰਮੀਆਂ 'ਚ ਸਾਗ ਕਿੱਦਾਂ ਬਣਾਉਂਦੇ ਆ, ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। makki di roti ਮੈਂ ਪੋਲੀਥੀਨ ਚਕਲੇ ਤੇ ਰੱਖ ਕੇ ਹੀ ਬਣਾਉਂਦੀ ਆ, ਇਹਦੇ ਨਾਲ ਆਸਾਨੀ ਨਾਲ ਬਣ ਜਾਂਦੀ ਆ। ਇਹ ਮੱਕੀ ਦਾ ਆਟਾ ਅਸੀਂ ਬਾਜ਼ਾਰੋਂ ਲਿਆਂਦਾ ਸੀਗਾ, ਰੋਟੀ ਇਹਦੀ ਕਾਫੀ ਸੌਫਟ ਬਣਦੀ ਆ। ਇਹ ਮੱਕੀ ਦੀ ਕਿਸਮ ਤੇ ਡਿਪੈਂਡ ਕਰਦਾ ਆ। ਗਰਮੀਆਂ ਦੇ ਵਿੱਚ ਬਾਹਰ ਚੁੱਲ੍ਹੇ ਤੇ ਰੋਟੀ ਹਵਾ ਹਰੇ ਬਣ ਜਾਂਦੀ ਆ ਤੇ ਚੁੱਲ੍ਹੇ ਤੇ ਰੋਟੀ ਦਾ ਸਵਾਦ ਹੀ ਵੱਖਰਾ ਹੁੰਦਾ ਆ। ਚੁੱਲ੍ਹਾ ਬਣਾਉਣਾ ਵੀ ਆਸਾਨ ਹੀ ਹੈ। ਸੌਖੇ ਤਰੀਕੇ ਨਾਲ ਚੁੱਲ੍ਹਾ ਬਣਾਉਣ ਦੀ ਵੀਡੀਓ ਵੀ ਮੇਰੇ ਚੈਨਲ Iqwinder Kaur Bhunga ਤੇ ਪਈ ਆ, ਤੁਸੀਂ ਜਾ ਕੇ ਦੇਖ ਸਕਦੇ ਆ। ਲਓ ਜੀ, ਆਪਾਂ ਮੱਕੀ ਦੀਆਂ ਰੋਟੀਆਂ ਵੀ ਬਣਾ ਲਈਆਂ।
ਹੁਣ ਆਪਾਂ ਕਰਦੇ ਹਾਂ ਥਾਲੀ ਤਿਆਰ। ਸਾਗ 'ਚ ਪਾ ਲਿਆ ਆਪਾਂ ਦੇਸੀ ਘਿਓ, ਪਿਆਜ਼ ਤੇ makki di roti ਤੇ ਨਾਲ ਠੰਡਾ ਠਾਰ ਪਾਣੀ। ਤੁਸੀਂ ਵੀ ਇਸੇ ਤਰ੍ਹਾਂ ਗਰਮੀਆਂ ਵਾਲਾ ਸਾਗ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦਾ ਆ ਤੇ ਹੈਲਦੀ ਵੀ ਹੁੰਦਾ ਆ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you so much.